ਹੁਕਮ 'ਚ ਹੀ ਚੱਲ ਰਹੇ ਹੈ। ਹਵਾ ਵੀ ਜਿਹੜੀ ਵਗ ਰਹੀ ਹੈ ਨਾ, ਇਹ ਪਰਮੇਸ਼ਰ ਦੇ ਭੈ ਵਿੱਚ ਵਗ ਰਹੀ ਹੈ। ਜਿਵੇਂ ਉਹ ਭਾਈ ਜੀਵਾ ਜੀ ਸੀ ਨਾ, ਗੁਰੂ ਅੰਗਦ ਸਾਹਿਬ ਜੀ ਮਹਾਰਾਜ ਦੇ ਸਿੱਖ, ਦਹੀਂ ਲੈ ਕੇ ਜਾਂਦੇ ਸੀ। ਮਹਾਰਾਜ ਇੰਨਾ ਪਿਆਰ ਕਰਦੇ ਸੀ, ਜਿੰਨਾ ਚਿਰ ਭਾਈ ਜੀਵਾ ਦਹੀਂ ਨਾ ਸੀ ਲੈ ਕੇ ਆਉਂਦੇ, ਓਨਾ ਚਿਰ ਮਹਾਰਾਜ ਪ੍ਰਸ਼ਾਦ ਨਾ ਸੀ ਪਾਇਆ ਕਰਦੇ ਸੱਚੇ ਪਾਤਸ਼ਾਹ। ਭਾਈ ਜੀਵਾ ਜੀ ਦਾ ਵੀ ਨਿਯਮ ਸੀਗਾ, ਰੋਜ਼ ਦਹੀਂ ਲੈ ਕੇ ਜਾਣਾ, ਭਾਵਨਾ ਨਾਲ ਗੁਰੂਦੇਵ ਦੀ ਸੇਵਾ ਕਰਨੀ। ਇੱਕ ਦਿਨ ਭਾਈ ਜੀਵਾ ਜਦੋਂ ਤੁਰਨ ਲੱਗੇ ਤੇ ਬਹੁਤ ਝੱਖੜ ਵਗ ਰਿਹਾ ਸੀ, ਇੰਨੀ ਹਨੇਰੀ ਵਗ ਰਹੀ ਸੀ, ਗਰੀਬਾਂ ਦੀਆਂ ਛੰਨਾਂ ਉੱਡਦੀਆਂ ਜਾ ਰਹੀਆਂ ਸੀ, ਮਾਲ ਡੰਗਰ ਬਹੁਤ ਨੁਕਸਾਨ ਹੋ ਰਿਹਾ ਸੀ। ਭਾਈ ਜੀਵੇ ਨੇ ਸੋਚਿਆ ਮਨ ਵਿੱਚ, ਮਨਾ ਅੱਜ ਨਿਯਮ ਰਹਿ ਜਾਣਾ ਤੇ ਹੋਵੇ ਨਾ ਤੇ ਝੱਖੜ ਹੀ ਬੰਦ ਹੋ ਜੇ। ਤੇ ਭਾਈ ਜੀਵਾ ਹੁਣ ਸੇਵਾ ਕਰਦੇ ਸੀ, ਗੁਰੂਦੇਵ ਦੀ ਸੇਵਾ ਕਰਕੇ ਸਿੱਖ ਵਿੱਚ ਸੁਤੇ ਸ਼ਕਤੀ ਆ ਜਾਂਦੀ ਹੈ। ਉਸੇ ਸਮੇਂ ਝੱਖੜ ਜਿਹੜਾ ਸੀ ਉਹ ਠੱਲ ਗਿਆ। ਜਦੋਂ ਭਾਈ ਜੀਵਾ ਖਡੂਰ ਸਾਹਿਬ ਆਏ ਦਹੀਂ ਲੈ ਕੇ, ਸਤਿਗੁਰੂ ਗਰੀਬ ਨਵਾਜ ਨੇ ਪਿੱਠ ਕਰ ਲਈ ਮਹਾਰਾਜ ਨੇ। ਭਾਈ ਜੀਵਾ ਫਿਰ ਦੂਸਰੇ ਪਾਸੇ ਹੋ ਮੱਥਾ ਟੇਕਿਆ, ਮਹਾਰਾਜ ਫਿਰ ਪਿੱਠ ਕਰ ਦਿੱਤੀ, ਸਤਿਗੁਰਾਂ ਮੁਖ ਫੇਰ ਲਿਆ। ਭਾਈ ਜੀਵਾ ਮਨ ਵਿੱਚ ਘਬਰਾ ਗਏ, ਗੁਰੂਦੇਵ ਨਾਰਾਜ਼ ਹੋ ਗਏ। ਚਰਨੀਂ ਢਹਿ ਕੇ ਭਾਈ ਜੀਵਾ ਕਹਿੰਦਾ, ਮਹਾਰਾਜ ਮੈਥੋਂ ਕੀ ਭੁੱਲ ਹੋ ਗਈ, ਸੱਚੇ ਪਾਤਸ਼ਾਹ ਕਿਰਪਾ ਕਰੋ, ਮੈਨੂੰ ਮਾਫ ਕਰ ਦਿਓ। ਮਹਾਰਾਜ ਕਹਿੰਦੇ, ਭਾਈ ਜੀਵਾ ਅੱਜ ਤੂੰ ਪਰਮੇਸ਼ਰ ਦੇ ਹੁਕਮ 'ਚ ਦਖਲ ਦਿੱਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਅਲਪੱਗ ਜੀਵ ਆਂ, ਸਾਨੂੰ ਪਤਾ ਨਹੀਂ, ਕਿਰਪਾ ਕਰਕੇ ਦੱਸੋ। ਮਹਾਰਾਜ ਕਹਿੰਦੇ, ਚੱਲਦੀ ਹੋਈ ਹਵਾ ਦੇ ਵਿੱਚ ਤੂੰ ਰੋਕਣ ਦਾ ਕਿਉਂ ਸੰਕਲਪ ਕੀਤਾ? ਗਰੀਬ ਨਵਾਜ, ਉਸ ਚੱਲਦੀ ਹੋਈ ਹਵਾ ਨਾਲ ਕਿਹੜਾ ਕਿਸੇ ਦਾ ਕੁਝ ਸੌਰਨਾ ਸੀ? ਗਰੀਬਾਂ ਦੀਆਂ ਝੌਂਪੜੀਆਂ ਉੱਡਦੀਆਂ ਜਾ ਰਹੀਆਂ ਸੀ, ਮਾਲ ਡੰਗਰ ਬੜਾ ਨੁਕਸਾਨ ਹੋ ਰਿਹਾ ਸੀ। ਮਹਾਰਾਜ ਕਹਿੰਦੇ, ਭਾਈ ਜੀਵਾ, ਇਹ ਪਰਮੇਸ਼ਰ ਦੇ ਭੈ ਵਿੱਚ ਵਗਦੀ ਹੋਈ ਹਵਾ, ਤੈਨੂੰ ਪਤਾ ਹੈ ਸਮੁੰਦਰਾਂ ਦੇ ਅੱਧ ਵਿੱਚ ਮੱਧ ਵਿੱਚ ਖਲੋਤੇ ਹੋਏ ਜਹਾਜ਼ਾਂ ਦੇ ਲੋਕ ਅਰਦਾਸਾਂ ਕਰ ਰਹੇ ਹੈ ਕਿ ਹਵਾ ਚੱਲੇ ਤੇ ਅਸੀਂ ਕੰਢੇ ਤੇ ਪਹੁੰਚੀਏ। ਪਰਮੇਸ਼ਰ ਨੂੰ ਤਾਂ ਸਭ ਦੀ ਫਿਕਰ ਵੈ। ਫਿਰ ਇਹ ਤੇਜ਼ ਹਵਾਵਾਂ ਮਿੱਟੀ ਉਡਾ ਕੇ ਸਮੁੰਦਰ ਦੇ ਤਲ ਤੇ ਲਿਜਾਂਦੀਆਂ। ਉਹ ਮਿੱਟੀ ਜਿਹੜੀ ਆ ਨਾ, ਚੀਕਣੀ ਬਣ ਕੇ ਸਮੁੰਦਰ ਦੇ ਥੱਲੇ ਪਹੁੰਚਦੀ, ਉੱਥੇ ਜ਼ਹਿਰੀਲੇ ਸੱਪ ਆਦਿਕ ਖਾ ਕੇ ਮਿੱਟੀ ਨੂੰ, ਆਪਣੇ ਪੇਟ ਦੀ ਅੱਗ ਨੂੰ ਸ਼ਾਂਤ ਕਰਦੇ ਆ। ਮਹਾਰਾਜ ਕਹਿੰਦੇ, ਪਰਮੇਸ਼ਰ ਦੇ ਭੈ ਵਿੱਚ ਸਭ ਕੁਝ ਚੱਲ ਰਿਹਾ ਹੈ ਤੇ ਵਾਹਿਗੁਰੂ ਦੇ ਭੈ ਵਿੱਚ ਚੱਲਦੇ ਹੋਏ ਇਹਨਾਂ ਤੱਤਾਂ ਨੂੰ ਆਪਣੀ ਕਿਸੇ ਮਰਜ਼ੀ ਦੇ ਨਾਲ ਨਹੀਂ ਮੋੜਨਾ ਚਾਹੀਦਾ, ਹੁਕਮ ਵਿੱਚ ਦਖਲ ਹੁੰਦਾ ਹੈ। ਭਾਈ ਜੀਵੇ ਨੇ ਬੇਨਤੀ ਕੀਤੀ, ਮਹਾਰਾਜ ਐਦੋਂ ਅੱਗੇ ਨਹੀਂ ਇਹ ਗਲਤੀ ਕਰਾਂਗਾ। ਹੁਕਮ ਵਿੱਚ ਸਾਧ ਸੰਗਤ ਜੀ ਰਜ਼ਾ ਵਿੱਚ ਚੱਲਣਾ, ਇਹੀ ਸਤਿਗੁਰਾਂ ਨੇ ਸਿੱਖ ਨੂੰ ਸਿਖਾਇਆ ਹੈ।
ਸਿੱਖੀ ਵਿੱਚ ਉਹੀ ਪੂਰਾ ਉਤਰਦਾ ਜਿਹੜਾ ਨਿਰੰਕਾਰ ਦੀ ਰਜ਼ਾ ਨੂੰ, ਭਾਣੇ ਨੂੰ ਮਿੱਠਾ ਕਰਕੇ ਮੰਨ ਲੈਂਦਾ ਹੈ। ਬੜੀ ਔਖੀ ਘਾਟੀ ਹੈ, ਪਰ ਸਾਧ ਸੰਗਤ ਜੀ, ਪ੍ਰਾਪਤੀ ਇਸੇ ਹੀ ਮਾਰਗ ਤੇ ਹੈ।